ਸਾਰੇ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ ਵਰਗੇ ਮੇਰੇ ਭਰਾ ਬਣ ਕੇ ਮੇਰੇ ਹੱਕ ਦੇ ਵਿੱਚ ਵੀ ਰਮੇ।
सियापति रामचंद्र भगवान की।
ਵੀ ਅਸੀਂ 11 ਵਜੇ ਪਹੁੰਚਣਾ ਆ ਤਾਂ ਕਰੇਗਾ ਤੇ ਉਹਨੂੰ ਹਾਈ ਕੋਰਟ ਵੀ ਦਿਖਾ ਦਿਆਂਗੇ।
ਇਹ ਇੱਕ ਵਾਰਡ ਨੰਬਰ 23 ਦੇ ਵਿੱਚ ਨਜਾਇਜ਼ ਇੱਕ ਬਿਲਡਿੰਗ ਬਣ ਰਹੀ ਸੀਗੀ, ਜਿਸ ਦੇ ਵਿੱਚ ਮੁਹੱਲਾ ਵਾਸੀਆਂ ਨੂੰ ਇਤਰਾਜ਼ ਸੀਗਾ ਔਰ ਤਕਰੀਬਨ 100-150 ਘਰ ਹੈਗੇ ਨੇ ਜਿਹੜੇ ਇਫੈਕਟਿਵ ਹੈਗੇ ਨੇ। ਔਰ ਮੈਂ ਦੇਖ ਰਿਹਾ ਕਿ ਹਰ ਪਰਿਵਾਰ ਦਾ, ਕਿਸੇ ਦੀ ਭੈਣ, ਕਿਸੇ ਦੀ ਮਾਤਾ, ਕਿਸੇ ਦਾ ਮੈਂਬਰ ਔਰ ਹਰ ਪਰਿਵਾਰ ਦਾ ਇੱਕ ਇੱਕ ਮੈਂਬਰ ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚਿਆ। ਉਹ ਸਭ ਨੇ ਇੱਕ ਮੱਤ ਫੈਸਲਾ ਲਿਆ ਵੀ ਕੋਈ ਇੱਥੇ ਇਹੋ ਜਿਹੀ ਬਿਲਡਿੰਗ ਬਣਾਉਣੀ ਚਾਹੀਦੀ ਹੈ ਜਿੱਥੇ ਸਾਡੀ ਮਾਤਾਵਾਂ ਭੈਣਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੋਈ ਮੁਹੱਲੇ ਦਾ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਇਹ ਪਿਓਰ ਰੈਜ਼ੀਡੈਂਸ਼ੀਅਲ ਮਹੱਲਾ ਹੈਗਾ। ਇਸ ਬਾਰੇ ਮੀਟਿੰਗ ਹੋਈ ਆ, ਉਹਦੇ 'ਚ ਸਰਬਸੰਮਤੀ ਨਾਲ ਪਾਸ ਹੋਇਆ ਕਿ ਇਹ ਬਿਲਡਿੰਗ ਜਿਹੜੀ ਹੈ ਅਨਆਥੋਰਾਈਜ਼ਡ ਬਣ ਰਹੀ ਹੈ ਔਰ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵੀ ਇਸ ਮੰਚ ਤੋਂ ਚੇਤਾਵਨੀ ਦਿੱਤੀ ਗਈ ਹੈ, ਜਿਨ੍ਹਾਂ ਦੀ ਮਿਲੀ ਭੁਗਤ ਦੇ ਨਾਲ ਇਹ ਬਿਲਡਿੰਗ ਬਣ ਰਹੀ ਹੈ, ਕਿ ਇਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਜੋ ਉਹਨਾਂ ਦਾ ਪਰਪਸ ਹੈਗਾ ਰੈਜ਼ੀਡੈਂਸ਼ੀਅਲ ਦਾ ਜਾਂ ਕੋਈ ਹੋਰ, ਉਹ ਚੀਜ਼ ਬਣਨੀ ਚਾਹੀਦੀ ਹੈ, ਕਮਰਸ਼ੀਅਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ।
ਇਹ ਜਿਵੇਂ ਛਾਬੜਾ ਦੇਖਣ ਨੂੰ ਆ ਰਿਹਾ ਵੀ ਇਹ ਬਿਲਡਿੰਗ ਨਾ ਕੰਪਲੀਟ ਹੋਣ ਦੇ ਨੇੜੇ ਪਹੁੰਚੀ ਹੈ, ਇਹ ਮਤਲਬ ਜਦੋਂ ਸ਼ੁਰੂ ਹੋਈ ਸੀ ਉਦੋਂ ਕਿਉਂ ਨਹੀਂ ਆਵਾਜ਼ ਚੱਕੀ ਗਈ ਜੀ?
ਦੇਖੋ, ਇਹ ਲੜਾਈ ਜਿਹੜੀ ਹੈ ਮੁਹੱਲਾ ਵਾਸੀ ਪਿਛਲੇ 3-4 ਮਹੀਨੇ ਤੋਂ ਲੜ ਰਹੇ ਨੇ। ਮਾਨਯੋਗ ਡੀਸੀ ਸਾਹਿਬ ਨੂੰ ਵੀ ਇਹਨਾਂ ਨੇ ਧਿਆਨ 'ਚ ਲਿਆਂਦਾ ਮੈਟਰ, ਮਾਨਯੋਗ ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ, ਲੇਕਿਨ ਉਹ ਪਤਾ ਨਹੀਂ ਕਿਹਦੀ ਸ਼ਹਿ ਦੇ ਵਿੱਚ ਆ ਕੇ ਜਿਹੜੇ ਬਣਾ ਰਹੇ ਨੇ, ਕਿਉਂ ਬਾਰ-ਬਾਰ ਬਿਲਡਿੰਗ ਚੋਰੀ ਛੁਪੇ ਦਿਨ ਰਾਤ ਸ਼ੁਰੂ ਕਰਕੇ ਇਹਨੂੰ ਅੱਗੇ ਵਧਾਉਂਦੇ ਨੇ। ਔਰ ਜਦ ਕਿ ਮੈਂ ਸਮਝ ਰਿਹਾ ਕਿ ਨਗਰ ਕੌਂਸਲ ਨੂੰ ਡੀਸੀ ਸਾਹਿਬ ਤੇ ਔਰ ਐਸਡੀਐਮ ਸਾਹਿਬ ਦੇ ਵੀ ਆਦੇਸ਼ਾਂ ਦੀ ਪਾਲਣਾ ਨਹੀਂ ਹੋ ਰਹੀ, ਜਿਸ ਕਰਕੇ ਮੈਨੂੰ ਲੱਗਦਾ ਕਿ ਕਾਫੀ ਹੈਰਾਨੀ ਦੀ ਗੱਲ ਹੈ। ਔਰ ਮੈਨੂੰ ਲੱਗਦਾ ਕਿ ਇਹ ਨਗਰ ਕੌਂਸਲ ਤੇ ਵੈਸੇ ਵੀ ਆਪਾਂ ਦੇਖ ਰਹੇ ਹਾਂ ਕਿ 2-3 ਸਾਲਾਂ ਤੋਂ ਭ੍ਰਿਸ਼ਟਾਚਾਰ ਦੇ ਗੰਭੀਰ ਇਲਜ਼ਾਮ ਲੱਗ ਰਹੇ ਨੇ ਔਰ ਇਸ ਦੇ ਵਿੱਚ ਅਫਸਰਾਂ ਦੀ ਮਿਲੀ ਭਗਤ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇੱਦਾਂ ਹੈਗਾ, ਜਿਹੜੀਆਂ ਰੋਡਸ ਮੇਨ ਰੋਡਸ ਨੇ ਜਾਂ 60 ਫੁੱਟੀਆਂ ਚੌੜੀਆਂ ਰੋਡਸ ਨੇ, ਬਾਈਲਾਜ਼ ਦੇ ਅਕੋਰਡਿੰਗ ਉੱਥੇ ਬਿਲਡਿੰਗਾਂ ਬਣਦੀਆਂ ਨੇ ਜਾਂ ਉੱਥੇ ਕਮਰਸ਼ੀਅਲ ਹੁੰਦਾ। ਜਿੱਥੇ ਵੀ ਕੋਈ ਕਮਰਸ਼ੀਅਲ ਬਿਲਡਿੰਗ ਬਣਨੀ ਆ, ਸਾਡਾ ਇਹ ਕਹਿਣਾ ਕਿ ਉਹਦੇ ਬਾਈਲਾਜ਼ ਦੀ ਪਾਲਣਾ ਕੀਤੀ ਜਾਵੇ, ਉਹਦੀ ਬਿਲਡਿੰਗ ਦੀ ਪ੍ਰੋਪਰ CLU ਕਰਾਈ ਜਾਵੇ। ਲੇਕਿਨ ਜਿਹੜਾ ਹੈ ਮੁਹੱਲੇ ਦੇ ਵਿੱਚ ਦੁਕਾਨਾਂ ਬਣਾਉਣੀਆਂ, ਬਾਈਲਾਜ਼ ਪਰਮਿਟ ਨਹੀਂ ਕਰਦੇ। ਪਹਿਲਾਂ ਕਿਹਾ ਵੀ ਜਿੱਥੇ ਇੱਕਾ ਦੁੱਕਾ ਦੁਕਾਨਾਂ ਬਣਦੀਆਂ ਨੇ, ਉਹ ਮੁਹੱਲੇ ਵਾਲਿਆਂ ਦੀ ਸਹਿਮਤੀ ਨਾਲ ਬਣਦੀਆਂ ਨੇ, ਰੋਜ਼ਮੱਰਾ ਦੀ ਜ਼ਰੂਰਤ ਦੀਆਂ ਚੀਜ਼ਾਂ ਨਾਲ ਬਣਦੀਆਂ ਨੇ। ਲੇਕਿਨ ਜੇ ਆਪਾਂ ਕਿਸੇ ਪਿਓਰ ਰਿਹਾਇਸ਼ੀ ਮੁਹੱਲੇ ਨੂੰ ਪਿਓਰ ਕਮਰਸ਼ੀਅਲਾਈਜ਼ ਕਰ ਦਾਂਗੇ ਤਾਂ ਨੈਚੁਰਲੀ ਮੁਹੱਲੇ ਵਾਲੇ ਇਤਰਾਜ਼ ਕਰਨਗੇ।
ਕੀ ਲੱਗਦਾ ਜੇ ਤੁਸੀਂ ਮਤਲਬ ਜੇ ਇਹ ਨਹੀਂ ਹਟਦੇ ਹੈਗੇ, ਤੁਸੀਂ ਅਦਾਲਤਾਂ ਦਾ ਰੁਖ ਵੀ ਕਰੋਗੇ ਜੀ?
ਨਹੀਂ, ਉਹ ਤਾਂ ਰਮੇਸ਼ ਕੁਮਾਰ ਬਬਲਾ ਜੀ ਜਿਹੜੇ ਸਾਰੇ ਮੈਟਰ ਨੂੰ ਮੁਹੱਲਾ ਵਾਸੀਆਂ ਨਾਲ ਮਿਲ ਕੇ ਦੇਖ ਰਹੇ ਨੇ, ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਵਾਂਗਾ ਅਗਰ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਆਪਣਾ ਇਹਦਾ ਸਹੀ ਕਾਨੂੰਨ ਮੁਤਾਬਕ ਇਹ ਬਿਲਡਿੰਗ ਨਾ ਬਣਾਈ।
ਅੱਜ ਤਾਂ ਇਸ ਸੂਬੇ, ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਸਾਹਿਬ, ਸਾਡੇ ਰਾਜਾ, ਬਹੁਤ ਹੀ ਸਤਿਕਾਰਯੋਗ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨ ਆਏ ਹਾਂ ਜੀ। ਰਾਜਪੁਰਾ ਦੇ ਵਿੱਚ ਤੁਹਾਨੂੰ ਸਪੈਸ਼ਲ ਇੱਕ ਨਜ਼ਰ ਰੱਖਣੀ ਚਾਹੀਦੀ ਹੈ ਤੇ ਜਾਂ ਫਿਰ ਇੱਕ ਵਾਰੀ ਤੁਹਾਨੂੰ ਦੇਖਣਾ ਵੀ ਚਾਹੀਦਾ ਅੱਖਾਂ ਖੋਲ ਕੇ ਜੀ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਜੀ, ਅੱਜ ਇਕੱਠੇ ਹੋਏ ਹਾਂ ਸਾਰੇ ਵਾਰਡ ਨੰਬਰ 23 ਦੇ ਵਿੱਚ ਕਿ ਸੜਕਾਂ ਦੇ ਉੱਤੇ ਜਿਸ ਤਰ੍ਹਾਂ ਅਵਾਰਾ ਪਸ਼ੂ ਹੈਗੇ ਆ ਨਾ, ਜਿਸ ਤਰ੍ਹਾਂ ਸੜਕਾਂ ਦਾ ਬਦਹਾਲ ਹੈ, ਜਿਸ ਤਰ੍ਹਾਂ ਗੁੰਡਾਗਰਦੀ ਸ਼ਰੇਆਮ ਹੋ ਰਹੀ ਹੈ, ਤੁਸੀਂ ਉਸ 'ਤੇ ਨੱਥ ਪਾਓ ਤਾਂ ਹੀ ਇਹ ਰਾਜਪੁਰਾ ਚੈਨ ਦੀ ਸਾਂਸ ਲੈ ਸਕਦਾ ਹੈ। ਤੇ ਅੱਜ ਇੱਕ ਬਹੁਤ ਵੱਡਾ ਇਕੱਠ ਕਰਿਆ ਸ਼੍ਰੀ ਬਬਲਾ ਜੀ ਨੇ, ਰਮੇਸ਼ ਕੁਮਾਰ ਬਬਲਾ ਜੀ ਤੇ ਉਹਨਾਂ ਦੇ ਪਰਿਵਾਰ ਨੇ, ਪੂਰਾ ਮੁਹੱਲਾ ਉਹਨਾਂ ਦਾ ਖੜਿਆ ਸੀਗਾ। ਤੇ ਅਸੀਂ ਸੋਚਿਆ ਕਿ ਅੱਜ ਡਿਪਟੀ ਸਾਹਿਬ ਆਉਣਗੇ ਤੇ ਉਹਨਾਂ ਨੂੰ ਇੱਕ ਬੇਨਤੀ ਦੇਵਾਂਗੇ। ਬਹੁਤ ਵੱਡਾ ਮੰਗ ਪੱਤਰ ਅਸੀਂ ਲੈ ਕੇ ਆਏ ਹਾਂ ਰਾਜਪੁਰਾ ਦੀ ਕੱਲੀ ਕੱਲੀ ਸਮੱਸਿਆ ਦਾ। ਤੇ ਜੇਕਰ ਪੁਲਿਸ ਇੰਨੀ ਮੁਸਤੈਦ ਹੋ ਗਈ, ਜੇ ਪ੍ਰਸ਼ਾਸਨ ਇੰਨਾ ਇੱਕ ਮੁਸਤੈਦ ਹੋ ਗਿਆ, ਤਾਂ ਮੈਨੂੰ ਲੱਗਦਾ ਕਿ ਉਹ ਦਿਨ ਦੂਰ ਨਹੀਂ ਜਿਸ ਦਿਨ ਰਾਜਪੁਰਾ ਸਭ ਤੋਂ ਉੱਪਰ ਹੋਊਗਾ। ਤੇ ਜੇਕਰ ਰਾਜਪੁਰਾ ਸਭ ਤੋਂ ਉੱਪਰ ਹੋਊਗਾ, ਭਾਵੇਂ ਤੁਸੀਂ ਰਾਜਨੀਤਿਕ ਪਾਰਟੀ ਤੋਂ ਬਿਲੋਂਗ ਕਰਦੇ ਹੋ ਜਾਂ ਤੁਸੀਂ ਇੱਥੇ ਰਾਜਪੁਰੇ 'ਚ ਰਹਿੰਦੇ ਹੋ, ਸਾਰੇ ਲਈ ਬਹੁਤ ਚੰਗਾ ਹੋਏਗਾ। ਤੇ ਅਸੀਂ ਇਹੀ ਬੇਨਤੀ ਲੈ ਕੇ ਅੱਜ ਸਾਰੇ ਇਸ ਇਕੱਠ ਦੇ ਵਿੱਚ ਇਕੱਠੇ ਹੋਏ ਹਾਂ ਜੀ।
ਨਹੀਂ, ਅੱਜ ਆਪਾਂ ਕਿਸ ਮੈਟਰ ਵਾਸਤੇ ਇਕੱਠੇ ਹੋਏ ਹਾਂ ਜੀ? ਇਹ ਜਿਹੜਾ ਦੁਕਾਨਾਂ ਦਾ ਮੈਟਰ ਹੈ, ਇਹ ਕੀ ਮੈਟਰ ਹੈ ਜੀ?
ਜੀ। ਜੀ, ਮੈਟਰ ਤੁਹਾਨੂੰ ਛਾਬੜਾ ਜੀ ਨੇ ਤੇ ਬਬਲਾ ਜੀ ਨੇ ਦੱਸਿਆ ਕਿ ਇੱਕ ਕੋਈ ਦੁਕਾਨਾਂ ਇੱਥੇ ਬਣ ਰਹੀਆਂ ਤੇ ਮੁਹੱਲੇ ਵਾਲੇ ਉਸ ਤੋਂ ਖੁਸ਼ ਨਹੀਂ ਸੀਗੇ। ਤੇ ਅਸੀਂ ਅੱਜ ਇਹ ਵੀ ਡਿਸਾਈਡ ਕਰਿਆ, ਛਾਬੜਾ ਜੀ ਨੇ ਇਹ ਵੀ ਗੱਲ ਕਹੀ ਹੈ ਕਿ ਚਾਰ ਪੰਜ ਜਿਹੜੇ ਸਿਆਣੇ ਲੋਕ ਹੈ ਇਸ ਵਾਰਡ ਦੇ, ਉਹਨਾਂ ਦੀ ਕਮੇਟੀ ਵੀ ਬਣਾਈਏ ਤੇ ਜਿਹੜੇ ਸਤਿਕਾਰਯੋਗ ਸਾਡੇ ਸਾਥੀ ਇਸ ਮੁਹਿੰਮ ਨੂੰ ਬਣਾ ਰਹੇ ਹੈ, ਉਹਨਾਂ ਨਾਲ ਬੈਠ ਕੇ ਰਾਬਤਾ ਵੀ ਹੋਣਾ ਚਾਹੀਦਾ। ਇੱਕ ਵਾਰੀ ਤੁਹਾਨੂੰ ਕੁਝ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਕੰਸੈਂਟ ਲੈਣਾ ਚਾਹੀਦਾ। ਜੇਕਰ ਮੁਹੱਲੇ ਵਾਲੇ ਰਾਜ਼ੀ ਹੈ ਤਾਂ ਫਿਰ ਕੋਈ ਦਿੱਕਤ ਨਹੀਂ ਹੈ। ਮਗਰ ਜਿੱਥੇ ਮੈਂ ਇੱਥੇ ਆ ਕੇ ਮੈਂ ਦੇਖਿਆ, ਬਹੁਤ ਵੱਡਾ ਰੋਸ਼ ਹੈ ਲੋਕਾਂ ਦੇ ਵਿੱਚ। ਲੋਕਾਂ ਨੂੰ ਲੱਗ ਰਿਹਾ ਹੈ ਕਿ ਜਿਸ ਤਰੀਕੇ ਨਾਲ ਪਹਿਲੇ ਵਾਰਦਾਤਾਂ ਹੋਈਆਂ, ਕਿੱਥੇ ਵਾਰਦਾਤਾਂ ਔਰ ਨਾ ਵੱਧ ਜਾਣ, ਉਸ ਮੁਤੱਲਕ ਅਸੀਂ ਅੱਜ ਇੱਕ ਮੀਟਿੰਗ ਕਰਨ ਲੱਗੇ ਹਾਂ।
ਇਹ ਇਕੱਠ ਜੀ ਅੱਜ ਵਾਰਡ ਨੰਬਰ 23 ਦਾ, 23 ਨੰਬਰ ਵਾਰਡ ਦੇ ਸਾਰੇ ਪਰਿਵਾਰਾਂ ਦਾ ਇਕੱਠ ਹੈ। ਤੁਸੀਂ ਇੱਕ ਪਹਿਲੇ ਸਵਾਲ ਕੀਤਾ ਵੀ ਜਦੇ ਚਾਲੂ ਹੋਈ ਸੀ ਤੇ ਕਿਉਂ ਨਹੀਂ ਰੋਕਿਆ? ਅਸੀਂ ਜਦੇ ਪਲਾਟ ਸੇਲ ਹੋ ਗਿਆ ਸੀ, ਉਸੇ ਦਿਨ ਦੇ ਲੱਗੇ ਹੋਏ ਸੀ ਇਹਨਾਂ ਨੂੰ ਰੋਕਣ ਵਾਸਤੇ। ਜਦ ਵੇਲੇ ਰਾਜਨੀਤੀ ਥਾਪੀਆਂ ਹੁੰਦੀਆਂ ਨਾ, ਦਿਮਾਗ ਤੇ ਕੀੜਾ ਇੱਕ ਫਤਕ ਜਾਂਦਾ ਵੀ ਰਾਜਨੀਤੀ ਥਾਪੀ ਮਿਲ ਗਈ ਹੈ, ਜੋ ਮਰਜ਼ੀ ਕਰ ਦਿਓ, ਕੁਚਲ ਦਿਓ ਲੋਕਾਂ ਨੂੰ। ਅਸੀਂ ਵੱਖ-ਵੱਖ ਸਮੇਂ ਦੇ ਉੱਤੇ ਜਿਹੜੇ ਹੈ ਇਹੀ ਕਹਿੰਦੇ ਰਹੇ ਹਾਂ ਵੀ ਇਹ ਸਾਡੀਆਂ ਮਹੱਲਾ ਹੈ, ਸਾਡੇ ਰਿਹਾਇਸ਼ੀ ਪਲਾਟ ਹੈ। ਅੱਜ ਸੈਰ ਕਰਨ ਵਾਸਤੇ ਸਾਨੂੰ ਪਾਰਕਾਂ ਨਹੀਂ ਮਿਲੀਆਂ, ਰੋਡ ਨਹੀਂ ਮਿਲੇ, ਇੰਨੀਆਂ ਡਕੈਤੀਆਂ ਵਾਰਦਾਤਾਂ ਹੁੰਦੀਆਂ, ਇੱਕੋ ਮਹੱਲਾ ਹੈ ਜਿੱਥੇ ਬੱਚੇ ਘੁਮਾ ਸਕਦੇ ਆ, ਆਪਣੇ ਬਜ਼ੁਰਗਾਂ ਨੂੰ ਘੁਮਾ ਸਕਦੇ ਆ। ਵੀ ਸਾਡੇ ਤੇ ਰਹਿਮ ਕਰੋ, ਜਿਹੜਾ ਹੈ ਇਹਨੂੰ ਇੱਥੇ ਰਹਿਣ ਦਿਓ। ਜਦੋਂ ਅਸੀਂ ਦੇਖਿਆ ਵੀ ਇਹ ਹਟਦੇ ਨਹੀਂ, ਕਦੇ ਪੁਲਿਸ ਦਾ ਸਹਾਰਾ ਲੈਂਦੇ ਆ, ਕਦੇ ਰਾਜਨੀਤਿਕ ਤਾਕਤਾਂ ਦਾ ਸਹਾਰਾ ਲੈਂਦੇ ਆ, ਇਸ ਮਹੱਲੇ ਨੂੰ ਜਿਹੜੇ ਵਾਰਡ ਦੇ ਲੋਕ ਆ ਉਹਨਾਂ ਨੂੰ ਕੁਝ ਨਹੀਂ ਸਮਝਦੇ, ਸਿਰੇ ਲੱਗ ਗਿਆ। ਜਦੇ ਅਸੀਂ ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਦਾ ਦਰਵਾਜ਼ਾ ਖੜਕਾਇਆ, ਸਾਨੂੰ ਕਲੀਅਰ ਚਿੱਟ ਮਿਲੀ। ਮਿਊਨਿਸਪਲ ਕਮੇਟੀ ਨੂੰ ਆਦੇਸ਼ ਹੋਇਆ ਵੀ ਜਿਹੜੇ ਅਫਸਰਾਂ ਨੇ ਇਹੋ ਜਿਹੇ ਕੰਮ ਕਰਾਉਂਦੇ ਆ, ਜਿਹੜੇ ਹੈ ਮੇਨ ਚੱਕਰੇ ਥਾਪੀਆਂ ਦੇ ਕੇ ਬਿਲਡਿੰਗਾਂ ਤਿਆਰ ਕਰਾਉਂਦੇ ਆ ਰਿਹਾਇਸ਼ੀ ਪਲਾਟਾਂ ਦੇ ਵਿੱਚ, ਇਹ ਨਹੀਂ ਹੋਣੇ। ਉਹਨਾਂ ਨੇ ਗਿਰਨ ਦੇ 3 ਦਿਨਾਂ ਦੇ ਆਰਡਰ ਦਿੱਤੇ। 3 ਦਿਨਾਂ ਦੇ ਆਰਡਰ ਹੋ ਗਏ ਆ, 4 ਮਹੀਨੇ ਹੋ ਗਏ ਆਰਡਰ ਹੋਏ ਨੂੰ। ਬਾਰ-ਬਾਰ ਅਸੀਂ ਦਰਵਾਜ਼ਾ ਖੜਕਾਇਆ, ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਕਦੇ ਰਾਤ ਨੂੰ 12 ਵਜੇ ਸਟਾਰਟ ਹੋ ਜਾਂਦਾ ਕੰਮ, ਕਦੇ 11 ਵਜੇ ਸਟਾਰਟ ਹੋ ਜਾਂਦਾ। ਔਰ ਮੈਂ ਇੱਕ ਹੋਰ ਬੇਨਤੀ ਕਰਾਂਗਾ, ਜਦੇ ਹਾਈ ਕੋਰਟ ਅਸੀਂ ਪਹੁੰਚਾਂਗੇ, ਜਿਹੜੇ ਜਿਹੜੇ ਮਹੱਲਿਆਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਦੁਕਾਨਾਂ ਤਿਆਰ ਕੀਤੀਆਂ ਗੈਰ ਕਾਨੂੰਨੀ ਢੰਗ ਦੇ ਨਾਲ, ਜਿਸ ਅਫਸਰਾਂ ਨੇ ਇਹਨਾਂ ਨੂੰ ਥਾਪੀ ਦਿੱਤੀ, ਰਾਜਨੀਤੀਆਂ ਨੂੰ, ਇਹ ਸਾਰਿਆਂ ਨੂੰ ਘਸੀਟ ਕੇ ਉੱਥੇ ਹਾਈ ਕੋਰਟ ਲੈ ਜਾਣਗੇ। ਕਿਉਂ ਇਹ ਭਲੇ ਦਾ ਕੰਮ ਜਿਹੜਾ ਹੈ ਸ਼ਹਿਰ ਵਾਸਤੇ ਹੈ, ਲੋਕਾਂ ਦੇ ਹੱਕ ਵਾਸਤੇ ਹੈ। ਮੈਂ ਤੇ ਸ਼ਹਿਰ ਵਾਸੀ ਲੋਕਾਂ ਨੂੰ ਵੀ ਅਪੀਲ ਕਰਾਂਗਾ ਵੀ ਜਾਗੋ, ਜਾਂ ਮਹੱਲੇ ਖਤਮ ਹੋ ਗਏ, ਕਿੱਥੇ ਜਾਵਾਂਗੇ ਆਪਾਂ? ਅੱਜ ਜਿਹੜੇ ਇਹੋ ਜਿਹੀਆਂ ਤਾਕਤਾਂ ਉਹਨਾਂ ਨੂੰ ਕੀ ਹੈ, ਉਹਨਾਂ ਦੇ ਦਰਵਾਜ਼ੇ ਖੁੱਲੇ ਹੋਏ ਆ, ਹਾਜ਼ਰੀ ਭੁਗਤੋ ਤੇ ਜਿੱਥੇ ਮਰਜ਼ੀ ਜਾ ਕੇ ਕਬਜ਼ੇ ਕਰ ਲਓ, ਜਿੱਥੇ ਮਰਜ਼ੀ ਜਾ ਕੇ ਬਿਲਡਿੰਗਾਂ ਤਿਆਰ ਕਰ ਲਓ। ਤੇ ਮੈਂ ਰਮੇਸ਼ ਕੁਮਾਰ ਬਬਲਾ ਇਸ ਵਾਰਡ ਨੂੰ ਵਿਸ਼ਵਾਸ ਦਿਵਾਇਆ ਤੇ ਇਸ ਵਾਰਡ ਦਾ ਮੈਨੂੰ ਪੂਰਾ ਸਮਰਥਨ ਹੈ। ਤੇ ਅੱਜ ਪ੍ਰਵੀਨ ਛਾਬੜਾ ਜੀ ਨੇ ਵੀ ਥਾਪੀ ਦਿੱਤੀ ਹੈ, ਨਿਤਿਨ ਖੁਰਾਨਾ ਜੀ ਵੀ, ਇਹ ਸਾਰਾ ਵਾਰਡ ਜਿਹੜਾ ਹੈ ਖੜਿਆ। ਜਲਦ ਸਾਨੂੰ ਭਾਵੇਂ ਥੋੜ੍ਹੇ ਥੋੜ੍ਹੇ ਪੈਸੇ ਇੱਥੋਂ ਇਕੱਠੇ ਕਰਕੇ ਇਹਨਾਂ ਨੂੰ ਇੱਕ ਵਾਰੀ ਹਾਈ ਕੋਰਟ ਦਾ ਦਰਵਾਜ਼ਾ ਜ਼ਰੂਰ ਦਿਖਾਵਾਂਗੇ, ਉਸ ਅਫਸਰਾਂ ਨੂੰ, ਉਸ ਰਾਜਨੀਤੀ ਲੋਕਾਂ ਨੂੰ ਤੇ ਉਸ ਜਿਹੜੇ ਇਹ ਡੀਲਰ ਜਿਹੜੇ ਹੈ ਨਜਾਇਜ਼ ਤੌਰ ਤੇ ਜਿਹੜੇ ਧੰਦੇ ਕਰਦੇ ਆ, ਇਹਨਾਂ ਦੀਆਂ ਹੋਰ ਪ੍ਰਾਪਰਟੀਆਂ ਦੀ ਵੀ ਜਾਂਚ ਕਰਾਵਾਂਗੇ। ਇੰਨੀ ਇੱਕ ਮੇਰੀ ਬੇਨਤੀ ਕਰਦਾ ਪਿਆ ਮੈਂ। ਅਗਲਾ ਜਿਹੜਾ ਕਦਮ ਹੈ ਉਹ ਹਾਈ ਕੋਰਟ ਦਾ ਜਿਹੜਾ ਹੈ ਤਿਆਰ ਹੈ। ਜੈ ਜਨਤਾ।
ਅੱਜ ਕਿਸ ਅਫਸਰ ਨੇ ਆਣਾ ਸੀ ਤੇ ਕਿਉਂ ਆਣਾ ਸੀਗਾ?
ਅੱਜ ਜੀ ਸਾਨੂੰ ਪਹਿਲੇ ਤਾਂ ਇੱਥੇ ਪੁਲਿਸ ਦਾ ਧੱਕਾ ਸਾਨੂੰ ਦੇਖਣ ਨੂੰ ਮਿਲਿਆ ਇਸ ਵਾਰਡ ਨੂੰ। ਉਹ ਵਾਰਡ ਵਾਲਿਆਂ ਨੇ ਬੜੀ ਹਿੰਮਤ ਦਿਖਾਈ, ਜਿਸ ਵੇਲੇ ਵਿਰੋਧ ਕੀਤਾ ਤੇ ਉਹ ਚਲੇ ਗਏ। ਫਿਰ ਸਾਨੂੰ ਜਿਹੜੇ ਹੈ ਇੱਥੇ ਡਿਪਟੀ ਸਾਹਿਬ ਨੇ ਬੁਲਾਇਆ, ਪਰਸੋਂ ਬੁਲਾਇਆ। ਉਹਨਾਂ ਦੇ ਵਾਸਤੇ ਜਿਹੜੀ ਸੀ ਅਸੀਂ ਕਿਹਾ ਵੀ ਸਾਡੀ ਪੰਚਾਇਤ ਦਾ ਫੈਸਲਾ। ਕਹਿੰਦਾ ਕੋਈ ਨਹੀਂ, ਪੰਚਾਇਤ ਦਾ ਵੀ ਦੇਖ ਲਾਂਗੇ, ਮਹੱਲੇ ਦਾ ਵੀ ਦੇਖ ਲਾਂਗੇ, ਵੀ ਮੈਂ ਉੱਥੇ 11 ਵਜੇ ਜਿਹੜਾ ਪਹੁੰਚਣਾ। ਅਸੀਂ ਡਿਪਟੀ ਸਾਹਿਬ ਨੂੰ ਕਿਹਾ ਵੀ ਤੁਸੀਂ ਆਓ ਪੂਰੀ ਟੀਮ ਲੈ ਕੇ, ਅਸੀਂ ਤੁਹਾਡਾ ਸਵਾਗਤ ਕਰਾਂਗੇ, ਪਰ ਕੰਮ ਸਹੀ ਨੂੰ ਸਹੀ ਕਹਿਣਾ, ਗਲਤ ਕੰਮ ਇਹ ਵਾਰਡ ਨਹੀਂ ਬਰਦਾਸ਼ਤ ਕਰੇਗਾ। ਉਹਨਾਂ ਨੇ ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੀ, ਅਸੀਂ 2 ਘੰਟੇ 2.5 ਘੰਟੇ ਉਹਨਾਂ ਦੀ ਵੇਟ ਕੀਤੀ। ਪੂਰਾ ਮਹੱਲਾ 200 ਇਕੱਠ ਦੇ ਵਿੱਚ ਇੱਥੇ ਬੈਠਾ ਰਿਹਾ ਉਹਨਾਂ ਦੀ ਇੰਤਜ਼ਾਰ ਵਾਸਤੇ। ਉਹ ਜਿਹੜੇ ਹੈ ਇੱਥੇ ਨਹੀਂ ਪਹੁੰਚੇ ਤੇ ਤੁਹਾਡੇ ਮੀਡੀਆ ਦੇ ਜ਼ਰੀਏ ਉਹਨਾਂ ਨੂੰ ਇੱਕ ਮੈਸੇਜ ਮਿਲ ਜਾਏਗਾ ਵੀ ਉੱਥੇ ਲੋਕ ਵਾਕਈ ਵੀ ਦੁਖੀ ਹੈ, ਲੋਕ ਆਪਣਾ ਹੱਕ ਮੰਗਣਾ ਚਾਹੁੰਦੇ ਆ। ਤੇ ਇਹ ਮੈਟਰ ਜਿਹੜਾ ਹੈ ਐਸਡੀਐਮ ਦੇ ਅੰਡਰ ਹੁੰਦਾ ਜਾਂ ਸਾਡੇ ਡੀਸੀ ਸਾਹਿਬ ਦੇ ਅੰਡਰ ਹੁੰਦਾ, ਜ਼ਿਲ੍ਹੇ ਦੇ ਮਾਲਕ ਆ, ਜਾਂ ਮਿਊਨਿਸਪਲ ਕਮੇਟੀ ਦੇ ਅੰਡਰ ਹੁੰਦਾ। ਡਿਪਟੀ ਸਾਹਿਬ ਦਾ ਤੇ ਇੱਥੇ ਕੋਈ ਮੈਟਰ ਹੀ ਨਹੀਂ ਹੈ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਹ ਲੋਕਾਂ ਦੇ ਮੈਟਰ ਹੈ ਤੇ ਲੋਕਾਂ ਦੇ ਉੱਤੇ ਛੱਡੋ। ਜਿਹੜੇ ਲੋਕ ਇਸ ਚੀਜ਼ ਦੀ ਆਵਾਜ਼ ਉਠਾਉਂਦੇ ਆ, ਤੁਸੀਂ ਆਪਣਾ ਇਹ ਕਦਮ ਵਧਾਓ ਤੇ ਉਹਨੂੰ ਨਾਲ ਖੜ ਕੇ ਇਹਨੂੰ ਮਲਬੇ ਦੀ ਢੇਰੀ ਦੇ ਵਿੱਚ ਜਿਹੜਾ ਤਬਦੀਲ ਕਰੋ। ਜੋ 3 ਦਿਨਾਂ ਦਾ ਆਰਡਰ ਹੋਇਆ ਸੀ, 3 ਮਹੀਨੇ ਤੋਂ ਜਿਹੜਾ ਕੰਮ ਰੁਕਿਆ ਹੋਇਆ, ਹੁਣ ਹਾਈ ਕੋਰਟ ਜਾਵਾਂਗੇ। ਜਿਹੜੇ ਜਿਹੜੇ ਬੰਦੇ ਇਸ ਸ਼ਰਨ ਦੇ ਵਿੱਚ ਆਏ ਆ, ਉਹ ਸਭ ਦੀ ਉੱਤੇ ਤਰੀਕ ਜਿਹੜੀ ਆ ਭੁਗਤੀ ਜਾਣੀ ਹੈ। ਜੈ ਜਨਤਾ, ਜੈ ਭਾਰਤ।